ਹਾਂਜੀ, ਇਹ ਆਪਣੇ ਨਿੰਮ ਇੱਥੇ ਤਾਂ ਛੇਵੇਂ ਪਾਤਸ਼ਾਹ ਨੇ ਕਿੱਲਾ ਗੱਡਿਆ ਸੀ। ਉਹ ਕਿੱਲਾ ਜਿਹੜਾ ਗੱਡਿਆ ਸੀ ਨਿੰਮ ਦਾ, ਤੇ ਉਹ ਵਿਸ਼ਾਲ ਦਰਖਤ ਬਣ ਗਿਆ ਸੀ, ਬਹੁਤ ਵੱਡਾ। ਤੋਂ ਇੰਨਾ ਵਿਸ਼ਾਲ ਬਣ ਗਿਆ ਸੀ, ਉਹ ਟੁੱਟ ਕੇ ਗਿਰ ਕੇ ਕੁਝ ਹਿੱਸਾ ਉੱਧਰ ਖਿੰਡ ਗਿਆ, ਅੱਧਾ ਖਰਾਬ ਹੋ ਗਿਆ। ਹੁਣ ਇਹਦੀਆਂ ਜੜ੍ਹਾਂ ਦੁਬਾਰਾ ਦੁਬਾਰਾ ਹੋਈਆਂ ਨੇ ਸਾਰੀਆਂ। ਹੁਣ ਤੁਸੀਂ ਦਰਸ਼ਨ ਕਰਦੇ ਹੋ, ਦੁਬਾਰਾ ਜਿਹੜੀਆਂ ਹੋਈਆਂ ਨੇ। ਇਹ ਜਦੋਂ ਕਿਸੇ ਵੀ ਕਿੱਲਾ ਨਹੀਂ ਬਣਿਆ ਤਾਂ ਇੱਕ ਮਾਤਾ ਦੇ ਚੁੱਲ੍ਹਾ ਜਲ ਰਿਹਾ ਸੀ, ਤਾਂ ਸਿੰਘਾਂ ਨੇ ਮਾਤਾ ਨੇ ਕਿਹਾ ਵੀ ਚਲੋ ਆਹੀ ਲੈ ਜਾਓ। ਜਲਿਆ ਹੋਇਆ ਹੀ ਇਦਾਂ ਹੀ ਮਤਲਬ ਧਰਤੀ 'ਚ ਗੱਡਤਾ ਸੀਗਾ। ਉਹ ਵਿਸ਼ਾਲ ਦਰਖਤ ਦਾ ਰੂਪ ਧਾਰਨ ਕੇ ਇਹ ਜਲ ਜਿਹੜੇ ਸ਼ਨੀਵਾਰ ਨੂੰ ਇੱਥੇ ਜਿਹੜੇ ਹਾਜ਼ਰੀ ਛੇ ਹਾਜ਼ਰੀਆਂ ਭਰਨਗੇ, ਕੋਈ ਵੀ ਉਹਨੂੰ ਬਿਮਾਰੀ ਹੋਵੇ, ਕੋਈ ਵੀ ਛੇ ਛੇਵੀਂ ਹਾਜ਼ਰੀ ਤੇ ਉਹਨਾਂ ਨੇ ਅਰਦਾਸ ਕਰ ਬੇਨਤੀ ਕਰਾਉਣੀ ਹੈ ਤਾਂ ਜਲ ਲੈ ਕੇ ਜਾਣਾ, ਜਲ ਨਾਲ ਇਸ਼ਨਾਨ ਪਾਣੀ ਕਰਨਾ।
ਅੱਜ ਆਪਾਂ ਦਰਸ਼ਨ ਕਰਾਂਗੇ ਜੀ gurudwara ਸ੍ਰੀ ਚੋਲਾ ਸਾਹਿਬ ਘੁਡਾਣੀ ਕਲਾਂ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਜਗ੍ਹਾ ਤੇ ਆਏ ਸੀ ਤੇ ਇੱਥੇ ਬਵੰਜਾ ਕਲੀਆਂ ਵਾਲਾ ਚੋਲਾ, ਜੋ ਕਿ ਗਵਾਲੀਅਰ ਦੇ ਕਿਲ੍ਹੇ ਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਨ ਲਈ ਬਵੰਜਾ ਕਲੀਆਂ ਵਾਲਾ ਚੋਲਾ ਬਣਵਾ ਕੇ ਗੁਰੂ ਸਾਹਿਬ ਜੀ ਬਵੰਜਾ ਰਾਜਿਆਂ ਨੂੰ ਰਿਹਾ ਕਰਕੇ ਲਿਆਏ ਸੀਗੇ ਗਵਾਲੀਅਰ ਦੇ ਕਿਲ੍ਹੇ ਚੋਂ। ਉਹ ਚੋਲਾ ਸਾਹਿਬ ਇੱਥੇ ਸੁਸ਼ੋਭਿਤ ਆ। ਦੇਖੋ, ਇੱਕ ਜੋੜਾ ਸਾਹਿਬ ਪਿਆ ਹੋਇਆ ਵਾ ਤੇ ਆ ਚੋਲਾ ਸਾਹਿਬ ਹੈਗੇ ਆ, ਤੇ ਇੱਥੇ ਹੀ ਹੋਰ ਵੀ gurudwara ਸਾਹਿਬ ਬਣੇ ਹੋਏ ਆ। ਆਪਾਂ ਸਾਰੇ gurudwara ਸਾਹਿਬਾਨਾਂ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਇੱਕ ਇਹ ਦੇਖੋ ਪੰਜ ਗ੍ਰੰਥੀ ਹੈਗੀ ਆ ਜੋ ਸੁਨਹਿਰੀ ਅੱਖਰਾਂ 'ਚ ਹੈਗੀ ਆ। ਤੇ ਇਸ ਜਗ੍ਹਾ ਤੇ ਗੁਰੂ ਸਾਹਿਬ ਜਦੋਂ ਆਏ ਤਾਂ ਇਕਤਾਲੀ ਤੋਂ ਪੰਤਾਲੀ ਦਿਨ ਇੱਥੇ ਰਹੇ। ਤਾਂ ਗੁਰੂ ਸਾਹਿਬ ਨੇ ਆਪਣਾ ਜੋ ਚੋਲਾ ਸਾਹਿਬ ਤੇ ਆਪਣਾ ਜੋੜਾ ਸਾਹਿਬ ਤੇ ਪੰਜ ਗ੍ਰੰਥੀ ਇੱਥੇ ਦਿੱਤੇ। ਤੇ ਅੱਗੇ ਆਪਾਂ ਚੱਲਦੇ ਹਾਂ, ਨਾਲੇ ਆਪਾਂ ਇਤਿਹਾਸ ਬਾਰੇ ਪੂਰੀ ਜਾਣਕਾਰੀ ਲੈਂਦੇ ਹਾਂ। ਵੈਸੇ ਤਾਂ ਮੈਂ ਇਤਿਹਾਸ ਵਿੱਚ ਲਾ ਹੀ ਦਿੱਤਾ, ਤੁਸੀਂ ਪੌਜ਼ ਕਰਕੇ ਦੇਖ ਸਕਦੇ ਹੋ, ਪੜ੍ਹ ਸਕਦੇ ਹੋ, ਤੇ ਬਾਕੀ ਇਤਿਹਾਸ ਜਿਹੜਾ ਆਪਾਂ ਨੂੰ ਅੱਗੇ ਬਾਬਾ ਜੀ ਦੱਸਣਗੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਨਾਲ ਦੀ ਨਾਲ ਹੀ ਤੁਹਾਨੂੰ ਜਿਹੜੇ ਹੋਰ gurudwara ਸਾਹਿਬਾਨ ਆ ਉਹਨਾਂ ਦੇ ਵੀ ਦਰਸ਼ਨ ਕਰਵਾਉਂਦੇ ਰਵਾਂਗੇ। ਇਸੇ ਵੀਡੀਓ ਦੇ ਵਿੱਚ ਘੁਡਾਣੀ ਕਲਾਂ ਦੇ ਸਾਰੇ gurudwara ਸਾਹਿਬਾਨਾਂ ਦੇ ਦਰਸ਼ਨ ਕਰਾਵਾਂਗੇ ਜੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸ ਨਾਲ ਜੁੜੇ ਹੋਏ ਆ। ਚਲੋ ਕਰਦੇ ਹਾਂ ਸ਼ੁਰੂ ਅੱਗੇ ਗੱਲਬਾਤ ਬਾਬਾ ਜੀ ਉਹਨਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਘੁਡਾਣੀ ਕਲਾਂ, ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਦੇ ਬਵੰਜਾ ਕਲੀਆਂ ਚੋਲੇ ਦੇ ਦਰਸ਼ਨ ਕਰਵਾਏ ਨੇ। ਸੋ ਅੱਜ ਆਪਾਂ ਉਹਨਾਂ ਦਾ ਇਤਿਹਾਸ ਥੋੜ੍ਹਾ ਸਰਵਣ ਕਰਾਂਗੇ। ਜਿਵੇਂ ਕਿ ਸ੍ਰੀ ਹਰਗੋਬਿੰਦ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾਰ ਪਿਤਾ ਇਸ ਸਥਾਨ ਤੇ ਪੱਚੀ ਫੱਗਣ ਸੋਲਾਂ ਸੌ ਅਠਾਸੀ ਬਿਕਰਮੀ ਸੋਲਾਂ ਤੋਂ ਇਕੱਤੀ ਈਸਵੀ ਘੁਡਾਣੀ ਨਗਰ ਵਿੱਚ ਆਏ। ਜਿਵੇਂ ਕਿ ਜਦੋਂ ਆਏ, ਬਾਹਰ ਇੱਕ ਦਮਦਮਾ ਸਾਹਿਬ gurudwara ਬਣਿਆ ਹੋਇਆ, ਇੱਥੇ ਸਾਧੂ ਰਹਿ ਰਿਹਾ ਸੀ। ਉਹ ਸਾਧੂ ਨੇ ਜਦੋਂ ਪ੍ਰਵਚਨ ਕਰੇ ਤਾਂ, ਕਿਉਂਕਿ ਸਾਧੂ ਆਮ ਨਹੀਂ ਸੀ, ਪ੍ਰਵਚਨ ਕਰਦਿਆਂ ਕਰਦਿਆਂ, ਕਿਉਂਕਿ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਉਹ ਆਪਸ ਵਿੱਚ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੂੰ ਪਤਾ ਵੀ ਇਹ ਤਾਂ ਆਪ ਪਰਮਾਤਮਾ ਆਏ ਹੋਏ ਨੇ। ਤੇ ਛੇਵੇਂ ਪਾਤਸ਼ਾਹ ਨੇ ਕਮਰ ਕੱਸਾ ਖੋਲ੍ਹਿਆ ਤੇ ਆਰਾਮ ਕਰਿਆ। ਤੇ ਸਾਧੂ ਮਹਾਂਮਾਨ ਨੇ ਕਿਹਾ ਵੀ ਤੁਸ ਤੁਹਾਨੂੰ ਤਾਂ ਸਾਰੀ ਦੁਨੀਆ ਜਾਣਦੀ ਆ, ਜਾਂ ਤੁਹਾਡੇ ਇਸ ਕੋਤਕ ਨੂੰ ਹਰੇਕ ਦੁਨੀਆ ਜਾਣੇਗੀ। ਤਾਂ ਛੇਵੇਂ ਪਾਤਸ਼ਾਹ ਜੀ ਕਹਿੰਦੇ ਨੇ, ਤੁਹਾਨੂੰ ਅੱਜ ਵਰ ਦੇ ਕੇ ਜਾਂਦੇ ਆ ਕਿ ਤੁਹਾਡੀ ਸਮਾਧ ਤੇ ਪਹਿਲਾਂ ਮੱਥਾ ਟੇਕਣਗੇ, ਫਿਰ ਦਮਦਮਾ ਸਾਹਿਬ ਅੱਗੇ ਸਾਡੇ ਦਰਸ਼ਨ ਕਰਿਆ ਕਰਨਗੇ। ਅੱਜ ਵੀ ਦਮਾ- ਜਿਹੜੀ ਸਮਾਧ ਆ gurudwara ਦਮਦਮਾ ਸਾਹਿਬ ਸਾਹਮਣੇ ਬਣੀ ਹੋਈ ਆ। ਜਦੋਂ ਤੁਸੀਂ ਦਮਦਮਾ ਸਾਹਿਬ ਜਾਓਗੇ ਤਾਂ ਉਹ ਸਮਾਧ ਦੇ ਦਰਸ਼ਨ ਕਰਕੇ ਫਿਰ ਤੁਸੀਂ ਅੰਦਰ ਐਂਟਰੀ ਕਰੋਗੇ। ਉੱਥੇ ਕਮਰ ਕੱਸਾ ਖੋਲ੍ਹਿਆ, ਆਰਾਮ ਕਰਿਆ, gurudwara ਦਮਦਮਾ ਸਾਹਿਬ ਬਣਿਆ। ਉਸ ਤੋਂ ਬਾਅਦ ਜਿਹੜੀ ਪਿੰਡ ਦੀ ਸੰਗਤ ਆ, ਬਾਬਾ ਸੂਰਤੀਏ ਜੀ, ਉਹਨਾਂ ਨੇ ਜਦੋਂ ਛੇਵੇਂ ਪਾਤਸ਼ਾਹ ਨੂੰ ਪਿੰਡ ਵਿੱਚ ਲਿਆਂਦਾ ਆਦਰ ਸਨਮਾਨ ਨਾਲ, ਤਾਂ ਉਹਨਾਂ ਨੇ ਬਹੁਤ ਹੀ ਉਹਨਾਂ ਦਾ ਸਤਿਕਾਰ ਕਰਕੇ ਭੋਜਨ ਪਾਣੀ ਛਕਾਇਆ। ਇਕਤਾਲੀ ਦਿਨ ਇੱਥੇ ਪਿੰਡ ਵਿੱਚ ਰਹੇ ਛੇਵੇਂ ਪਾਤਸ਼ਾਹ ਜੀ, ਇਕਤਾਲੀ ਦਿਨ ਕੋਤਕ ਵਰਤਾਉਂਦੇ ਰਹੇ। gurudwara ਭੜੋਲਾ ਸਾਹਿਬ ਬਣਿਆ। ਉੱਥੇ ਛੇਵੇਂ ਪਾਤਸ਼ਾਹ ਜੀ ਨੇ ਜਿਵੇਂ ਕਿ ਪੰਜ ਪੁਸਤਾਂ ਬਾਬੇ ਸੁਰਤੀਏ ਦੇ ਅਤੇ ਹੋਰ ਵੀ ਜਦੋਂ ਦਾਣਾ ਪਾਣੀ ਛਕਾਉਂਦੇ ਤਾਂ ਵਰ ਦਿੱਤਾ ਗਿਆ ਉਹਨਾਂ ਨੂੰ ਵੀ ਤੁਹਾਡੀਆਂ ਆਉਣ ਵਾਲੀ ਪੀੜ੍ਹੀ ਜਿੰਨੀ ਵੀ ਆ ਉਹ ਦਾਣੇ ਤੋਂ ਬਿਨਾਂ ਨਹੀਂ ਰਹਿ ਸਕਦੀ। ਕੋਤਕ ਇੱਦਾਂ ਹੋਇਆ, ਜਦੋਂ ਛੇਵੇਂ ਪਾਤਸ਼ਾਹ ਜੀ ਲੰਗਰ ਪਾਣੀ ਛਕ ਰਹੇ ਸੀ ਤਾਂ ਉਹ ਕਹਿੰਦੇ ਨੇ ਵੀ ਇੰਨੇ ਦਿਨ ਹੋ ਗਏ ਰਹਿੰਦੇ ਨੂੰ ਵੀ ਦਾਣਾ ਲੰਗ ਲੰਗਰ ਤਾਂ ਹੁਣ ਛਕ ਖਤਮ ਹੋ ਰਿਹਾ। ਤਾਂ ਛੇਵੇਂ ਪਾਤਸ਼ਾਹ ਕਹਿੰਦੇ ਨੇ ਲਿਆਓ ਭੜੋਲਾ ਲਿਆਓ। ਜਿਹੜੇ ਭੜੋਲੇ ਦੇ ਆਲੇ ਦੁਆਲੇ ਦਾਣੇ ਖਿੰਡੇ ਸੀ ਉਹਦੇ ਵਿੱਚ ਪਾਤੇ। ਜਦੋਂ ਪਾਏ ਤਾਂ ਕਿਹਾ ਇਹ ਢੱਕਣ ਨਹੀਂ ਖੋਲ੍ਹਣਾ। ਤੇ ਉਹ ਪੰਜ ਪੁਸਤਾਂ ਜਦੋਂ ਇਹਦੀਆਂ ਲੰਘ ਗਈਆਂ ਤਾਂ ਨਵੀਂ ਵਿਆਹੀ ਜਦੋਂ ਨੂੰਹ ਆਈ ਤਾਂ ਉਹਨਾਂ ਨੇ ਕਿਹਾ ਵੀ ਕਿੰਨੇ ਸਾਲ ਹੋ ਗਏ ਮੈਨੂੰ ਇੱਥੇ ਰਹਿੰਦਿਆਂ ਨੂੰ, ਤਾਂ ਇਹ ਦਾਣੇ ਕਿਵੇਂ ਨਿਕਲ ਰਹੇ ਨੇ? ਤਾਂ ਉਸਨੇ ਕੀ ਕਰਿਆ, ਢੱਕਣ ਚੱਕਤਾ। ਉਹ ਮਤਲਬ ਜਿਹੜੀ ਸ਼ਕਤੀ ਸੀ ਜਾਂ ਵਰਦਾਨ ਸੀ ਉਹ ਖਤਮ ਹੋ ਗਿਆ। gurudwara ਅੱਜ ਸੁਸ਼ੋਭਿਤ ਪਿੰਡ ਦੇ ਵਿਚਾਲੇ ਹੈ ਭੜੋਲਾ ਸਾਹਿਬ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਹ ਜਿਹੜੇ ਨਿੰਮ ਦਾ ਦਾਤਣ ਕਰਕੇ ਇੱਕ ਜਿਵੇਂ ਟੋਭੇ ਤੇ ਦਾਤਣ ਕਰਕੇ ਐਂ ਪ੍ਰਸਾਦ ਦਿੰਦੇ ਥੱਲੇ ਧਰਤੀ ਤੇ, ਉਹ ਜਿਹੜਾ ਨਿੰਮਸਰ gurudwara ਅੱਜ ਵੀ ਜਦੋਂ ਆਪਾਂ ਉਹਨੂੰ ਦੇਖਾਂਗੇ ਤਾਂ ਉਹਦੇ ਜਿਹੜੇ ਪੱਤੇ ਆ ਲਾਲ ਦਿਸਣਗੇ, ਖਾਣ ਨੂੰ ਖੱਟੇ ਮਿੱਠੇ ਹੁੰਦੇ ਨੇ। ਦਰਸ਼ਨ ਕਰ ਸਕਦੇ ਹੋ ਨਿੰਮਸਰ gurudwara, ਠੀਕ ਆ ਜੀ। ਉਸ ਤੋਂ ਬਾਅਦ gurudwara ਹੈਗਾ ਆਪਣਾ ਦਮਦਮਾ ਸਾਹਿਬ, ਚੋਲਾ ਸਾਹਿਬ। ਚੋਲਾ ਸਾਹਿਬ ਤੁਸੀਂ ਦਰਸ਼ਨ ਕਰੇ ਹੀ ਨੇ। ਚਾਰ ਗੁਰਦੁਆਰੇ ਇਤਿਹਾਸੀ ਛੇ ਪਾਤਸ਼ਾਹ ਦੇ ਹੈਗੇ ਨੇ। ਪਿੰਡ ਦੇ ਟੋਟਲ ਗੁਰਦੁਆਰੇ ਜਿਹੜਾ ਪਿੰਡ ਦਾ ਜਿਵੇਂ ਰਵਿਦਾਸੀਆ gurudwara ਵੱਜਦਾ, ਇੱਕ ਘੋੜਾ ਸਾਹਿਬ ਵੱਜਦਾ, ਛੇ ਗੁਰਦੁਆਰੇ ਟੋਟਲ ਨੇ, ਚਾਰ ਗੁਰਦੁਆਰੇ ਇਤਿਹਾਸੀ ਨੇ। ਜਾਣ ਲੱਗਿਆਂ ਜਦੋਂ ਇਕਤਾਲੀ ਦਿਨ ਹੋਏ, ਪ੍ਰਸੰਨ ਹੋ ਕੇ ਛੇਵੇਂ ਪਾਤਸ਼ਾਹ ਜੀ ਵਰ ਦੇ ਕੇ ਗਏ ਕਿ ਇਹ ਪਿੰਡ ਘੁਡਾਣੀ ਤੋਂ ਘੜਾਣ ਬਣੇਗਾ ਅਤੇ ਕੋਈ ਵੀ ਬਾਹਰੋਂ ਆਇਆ ਕੋਈ ਦੁਸ਼ਮਣ ਤੈਨੂੰ ਹਰਾ ਨਹੀਂ ਪਾਏਗਾ, ਕੁਦਰਤੀ ਆਫਤ ਕੋਈ ਆ ਨਹੀਂ ਸਕਦੀ। ਤੇ ਬਹੁਤ ਖੁਸ਼ ਹੋਏ ਸੰਗਤਾਂ ਤੋਂ, ਸਭ ਖੁਸ਼ ਹੋ ਕੇ ਉਹਨਾਂ ਨੇ ਬਵੰਜਾ ਕਲੀਆਂ ਵਾਲਾ ਚੋਲਾ ਇਸ ਪਿੰਡ ਨੂੰ ਸੇਵਾ ਵਿੱਚ ਦੇ ਕੇ ਗਏ। ਸੁਨਹਿਰੀ ਅੱਖਰਾਂ ਵਾਲੀ ਜਿਹੜੀ ਆ ਪੋਥੀ ਜਿਹਦੇ ਤੇ ਨਿਤਨੇਮ ਕਰਦੇ ਸੀ, ਉਹ ਪੰਜ ਬਾਣੀਆਂ ਵਾਲੀਆਂ ਆਪਣੀਆਂ ਜਿਹੜੀਆਂ ਬਾਣੀਆਂ ਪੜ੍ਹਦੇ ਸਨ ਉਸ ਵੇਲੇ ਦੀਆਂ, ਉਹ ਅਜੇ ਵੀ ਇੱਥੇ ਸੁਸ਼ੋਭਿਤ ਹੈ। ਅਤੇ ਇੱਕ ਜੋੜਾ ਇਹ ਤੁਸੀਂ ਦਰਸ਼ਨ ਤੁਸੀਂ ਆਪਣੇ ਵੀਡੀਓ ਗੁਰਸੇਵਕ ਜੀ ਤੁਹਾਨੂੰ ਦਿਖਾਣਗੇ। ਤੇ ਇਹ ਜਿੰਨਾ ਵੀ ਕੋਤਕ ਉਸ ਵੇਲੇ ਦਾ ਹੋਇਆ, ਥੋੜ੍ਹਾ ਜਿਹਾ ਕਿਉਂਕਿ ਕਮੀ ਰਹਿ ਜਾਂਦੀ ਹੈ, ਕੋਈ ਪੇਸ਼ੀ ਰਹਿ ਜਾਂਦੀ ਹੈ ਸੁਣਾਉਣ ਲੱਗਿਆ, ਜੋ ਕਮੀ ਪੇਸ਼ੀ ਚਲੋ ਜੀ ਉਹ ਪਰਮਾਤਮਾ ਵੀ ਜਾਣਦਾ, ਸੰਗਤਾਂ ਵੀ ਜਾਣਦੀਆਂ। ਹਾਂਜੀ, ਇਹ ਆਪਣੇ ਨਿੰਮ ਇੱਥੇ ਤਾਂ ਛੇਵੇਂ ਪਾਤਸ਼ਾਹ ਨੇ ਕਿੱਲਾ ਗੱਡਿਆ ਸੀ। ਉਹ ਕਿੱਲਾ ਜਿਹੜਾ ਗੱਡਿਆ ਸੀ ਨਿੰਮ ਦਾ, ਤੇ ਉਹ ਵਿਸ਼ਾਲ ਦਰਖਤ ਬਣ ਗਿਆ ਸੀ, ਬਹੁਤ ਵੱਡਾ। ਤੇ ਉਹ ਇੰਨਾ ਵਿਸ਼ਾਲ ਬਣ ਗਿਆ ਸੀ, ਉਹ ਟੁੱਟ ਕੇ ਗਿਰ ਕੇ ਕੁਝ ਹਿੱਸਾ ਉੱਧਰ ਖਿੰਡ ਗਿਆ, ਅੱਧਾ ਖਰਾਬ ਹੋ ਗਿਆ। ਹੁਣ ਇਹਦੀਆਂ ਜੜ੍ਹਾਂ ਬਾਅਦ ਦੁਬਾਰਾ ਦੁਬਾਰਾ ਹੋਈਆਂ ਨੇ ਸਾਰੀਆਂ। ਹੁਣ ਤੁਸੀਂ ਦਰਸ਼ਨ ਕਰਦੇ ਹੋ ਦੁਬਾਰਾ ਜਿਹੜੀਆਂ ਹੋਈਆਂ ਨੇ। ਇਹ ਜਦੋਂ ਕਿਸੇ ਵੀ ਕਿੱਲਾ ਨਹੀਂ ਬਣਿਆ ਤਾਂ ਇੱਕ ਮਾਤਾ ਦੇ ਚੁੱਲ੍ਹਾ ਜਲ ਰਿਹਾ ਸੀ, ਤਾਂ ਸਿੰਘਾਂ ਨੇ ਮਾਤਾ ਨੇ ਕਿਹਾ ਵੀ ਚਲੋ ਆਹੀ ਲੈ ਜਾਓ। ਜਲਿਆ ਹੋਇਆ ਹੀ ਇੱਦਾਂ ਹੀ ਮਤਲਬ ਧਰਤੀ 'ਚ ਗੱਡਤਾ ਸੀਗਾ। ਉਹ ਵਿਸ਼ਾਲ ਦਰਖਤ ਦਾ ਰੂਪ ਧਾਰਨ ਕੇ ਬਹੁਤ ਵੱਡਾ ਵਿਸ਼ਾਲ ਬਣਿਆ। ਉਸ ਤੋਂ ਬਾਅਦ ਇਹਦੀਆਂ ਜੜ੍ਹਾਂ ਨੇ, ਬਾਕੀ ਤੁਸੀਂ ਉਹ ਪੁਰਾਣਾ ਦੇਖ ਸਕਦੇ ਹੋ ਪਰਲੇ ਪਾਸੇ ਬੈਠਾ, ਬਾਕੀ ਆਹ ਪੁਰਾਣਾ ਉਹਦੀਆਂ ਜਿੰਨੀਆਂ ਵੀ ਨੇ ਪੁਰਾਣੀਆਂ ਲੱਕੜੀਆਂ ਨੇ। ਇਹ ਜਲ ਜਿਹੜੇ ਸ਼ਨੀਵਾਰ ਨੂੰ ਇੱਥੇ ਜਿਹੜੇ ਹਾਜ਼ਰੀ ਛੇ ਹਾਜ਼ਰੀਆਂ ਭਰਨਗੇ, ਕੋਈ ਵੀ ਉਹਨੂੰ ਬਿਮਾਰੀ ਹੋਵੇ, ਕੋਈ ਵੀ ਛੇ ਛੇਵੀਂ ਹਾਜ਼ਰੀ ਤੇ ਉਹਨਾਂ ਨੇ ਅਰਦਾਸ ਕਰ ਬੇਨਤੀ ਕਰਾਉਣੀ ਹੈ ਤਾਂ ਜਲ ਲੈ ਕੇ ਜਾਣਾ, ਜਲ ਨਾਲ ਇਸ਼ਨਾਨ ਪਾਣੀ ਕਰਨਾ। ਇਹ ਜਲ ਜਿਹੜਾ ਆਏਗਾ ਆਪਣੇ ਇੱਧਰ ਇਤਿਹਾਸੀ gurudwara ਜਿੱਥੇ ਜਲ ਛਕਦੇ ਹੁੰਦੇ ਸੀਗੇ, ਆਓ ਤੁਹਾਨੂੰ ਦਰਸ਼ਨ ਕਰਾਈਏ।
ਇਹ ਬਾਬਾ ਜੀ ਜਿਹੜੀ ਗਾਗਰ ਹੈ, ਇਹ ਕਾਫੀ ਪੁਰਾਣੀ ਲੱਗਦੀ ਹੈ।
ਬਹੁਤ ਪੁਰਾਣੀ ਹੈ ਜੀ, ਇਹ ਬਹੁਤ ਪੁਰਾਣੀ ਆ, ਮਤਲਬ ਆਜ਼ਾਦੀ ਸੇਵਾ ਸ਼ੁਰੂ ਹੋਈ ਆਜ਼ਾਦੀ ਆ। ਆਪਾਂ ਇੰਨੀ ਪਾਣੀ ਪੁਰਾਣੀ ਵੀ ਨਹੀਂ ਕਹਿ ਸਕਦੇ ਵੀ ਗੁਰੂ ਸਾਹਿਬ ਦੀ ਹੋਵੇ, ਪਰ ਕਾਫੀ ਸਾਲ ਦੇਖਦੇ ਹਾਂ ਜਦ ਤੱਕ ਮੈਂ ਤਾਂ ਬਾਰਾਂ ਤੇਰਾਂ ਸਾਲ ਮੈਨੂੰ ਵੀ ਹੋ ਗਏ ਰਹਿੰਦੇ ਨੇ, ਬਹੁਤ ਪੁਰਾਣੀ ਹੈ। ਫਿਰ ਵੀ ਤੁਹਾਨੂੰ ਖੂਹ ਦੇ ਦਰਸ਼ਨ ਕਰਾਉਂਦੇ ਆ, ਆ ਜਾਓ। ਹਾਂਜੀ ਸੰਗਤ ਜੀ, ਇਹ ਖੂਹ ਉਹ ਆ ਪੁਰਾਣੇ ਸਮੇਂ ਦਾ ਜਦੋਂ ਛੇ ਪਾਤਸ਼ਾਹ ਜੀ ਜਲ ਛਕਿਆ ਕਰਦੇ ਸੀ। ਇਹ ਪਾਣੀ ਇੰਨਾ ਸੁੱਕ ਗਿਆ ਕਿ ਹੁਣ ਮੋਟਰ ਫਿੱਟ ਕੀਤੀ ਹੈ, ਮੋਟਰ ਦੇ ਹਿਸਾਬ ਨਾਲ ਜਿਹੜੀ ਸੰਗਤ ਜਲ ਛਕਿਆ ਕਰਦੀ। ਜਿਹੜੀ ਤੁਸੀਂ ਬਾਹਰ ਗਾਗਰਾਂ ਦੇਖੀਆਂ ਸੀਗੀਆਂ, ਉਹ ਗਾਗਰਾਂ ਜਲ ਇੱਥੋਂ ਖੂਹ ਤੋਂ ਹੀ ਵਰਤਿਆ ਜਾਂਦਾ ਹੈ। ਅਤੇ ਜਿਹੜੀਆਂ ਬਿਮਾਰੀਆਂ ਠਮਾਰੀਆਂ ਜਿਹੜੀਆਂ ਦੂਰ ਹੁੰਦੀਆਂ ਨੇ ਉਹ ਜਲ ਰਾਹੀਂ, ਅਤੇ ਇੱਥੇ ਜੋ ਮਤਲਬ ਪਾਵਰ ਆ gurubani ਦੀ, ਉਸ ਦੇ ਨਾਲ ਦੂਰ ਹੋ ਰਹੀਆਂ ਬਿਮਾਰੀਆਂ।